ਬੱਚਿਆਂ ਦੀ ਮਨਪਸੰਦ ਅੱਜ ਆਪਾਂ ਚਾਟ ਤਿਆਰ ਕਰਾਂਗੇ। ਘਰ ਦੀ ਹੋਏਗੀ, ਬਹੁਤ ਹੀ ਸਵਾਦ, ਸਿਹਤਮੰਦ ਹੋਏਗੀ। ਇਸ ਲਈ ਘਰ ਦੇ ਹੀ ਆਪਣੇ ਆਲੂ ਸੀ ਤੇ ਆਪਾਂ ਇਹਨਾਂ ਨੂੰ ਉਬਾਲ ਲਿਆ, ਛੋਟੇ ਛੋਟੇ ਆਲੂਆਂ ਨੂੰ, ਤੇ ਇਸ ਤਰ੍ਹਾਂ ਹੱਥਾਂ ਵਿੱਚ ਕਰਕੇ ਆਪਾਂ ਇਹਨਾਂ ਨੂੰ ਪ੍ਰੈਸ ਕਰ ਲਾਂਗੇ। ਉਧਰ ਆਪਾਂ ਇੱਕ ਚਮਚ ਤੇਲ ਗਰਮ ਕਰਾਂਗੇ। ਤੇਲ ਵਿੱਚ ਆਪਾਂ ਜਿਹੜੇ ਆਲੂ ਏ ਇਹਨਾਂ ਨੂੰ ਥੋੜ੍ਹੇ ਜਿਹੇ ਫਰਾਈ ਕਰਨੇ ਆ ਤੇ ਇਸ ਤਰ੍ਹਾਂ ਇਹ ਕ੍ਰਿਸਪੀ ਜਿਹੇ ਹੋ ਜਾਣਗੇ ਤੇ ਇਹਨਾਂ ਨੂੰ ਆਪਾਂ ਠੰਡੇ ਕਰਕੇ ਪਲੇਟ ਵਿੱਚ ਕੱਢ ਲਾਂਗੇ ਤੇ ਉੱਤੇ ਪਾਵਾਂਗੇ ਆਪਾਂ ਦਹੀਂ। ਆਪਾਂ ਜੀ ਆਲੂ ਦਹੀਂ ਚਾਟ ਤਿਆਰ ਕਰ ਰਹੇ ਹਾਂ। ਜੇਕਰ ਘਰ ਵਿੱਚ ਹੀ ਤਿਆਰ ਕਰਦੇ ਹੋ, ਹਰੀ ਚਟਨੀ ਆਪਾਂ ਘਰ ਵਿੱਚ ਹੀ ਪਾਈ ਤੇ ਜੀਰਾ ਵੀ ਭੁੰਨ ਕੇ ਆਪਾਂ ਤਵੇ ਤੇ ਥੋੜ੍ਹਾ ਜਿਹਾ ਉਹ ਵੀ ਵਿੱਚ ਪਾ ਦਿੱਤਾ। ਅਨਾਰ ਪਾਵਾਂਗੇ, ਅਗਰ ਤੁਸੀਂ ਪਾਉਣਾ ਹੈ ਤੇ ਨਮਕ ਪਾ ਦਿਓ। ਵੈਸੇ ਇਹ ਜਿਹੜੇ ਆਲੂ ਭੁਜੀਆ, ਇਹਦੇ ਵਿੱਚ ਵੀ ਨਮਕ ਹੁੰਦਾ, ਦਹੀਂ ਵਿੱਚ ਨਮਕ ਦੀ ਜ਼ਰੂਰਤ ਨਹੀਂ ਹੁੰਦੀ, ਵੈਸੇ ਹੀ ਬਹੁਤ ਹੀ ਸਵਾਦਿਸ਼ਟ ਲੱਗਦਾ ਹੈ। ਤੇ ਇਹਦੇ ਉੱਤੇ ਆਪਾਂ ਚੁਕੰਦਰ ਨੂੰ ਕੱਦੂਕਸ਼ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਇਹ ਚਾਟ ਤਿਆਰ ਜ਼ਰੂਰ ਕਰਿਓ।